ਆਕੇ ਉਹਨੇ ਸਿੱਧੀ ਪਿਸਤਲ ਕਾਕ ਕੀਤੀ ਹੈ ਮੇਰੇ ਸਿਰ ਤੇ ਲਾਤੀ ਹੈ ਤੇ ਕਹਿੰਦੇ ਜੀ ਪੈਸੇ ਕੱਢ ਦੇ ਗੱਲੇ ਚ ਜਿੰਨੇ ਹੈਗੇ ਮੈਂ ਪਹਿਲੇ ਤਾਂ ਇਹ ਸੋਚਿਆ ਮੈਂ ਕਿ ਕੋਈ ਮੁੰਡਾ ਯਾਰ ਦੋਸਤ ਹੈਗਾ ਮਜ਼ਾਕ ਕਰਦਾ ਪਿਆ ਤੇ ਮੈਂ ਯਾਰ ਤੂੰ ਕੀ ਕਰਦਾ ਮੈਂ ਤੇ ਉਹ ਫਿਰ ਉਹਨੇ ਕਹਿ ਮੈਂ ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ ਤੇ ਫਿਰ ਇਹ ਗੱਲਾਂ ਖੋਲਿਆ ਪੈਸੇ ਕੱਢ ਲਏ ਵਿੱਚੋਂ ਤੇ ਨਿਕਲ ਗਏ ਜਾਂਦੇ ਜਾਂਦੇ ਇਹ ਦਰਵਾਜ਼ਾ ਬੰਦ ਕਰਕੇ ਸ਼ਟਰ ਥੱਲੇ ਕਰਕੇ ਤੇ ਮੈਂ ਅੰਦਰ ਬੰਦ ਹੋ ਗਿਆ ਤੇ ਮੈਂ ਫੋਨ ਆਪਣੇ ਗਵੰਡੀ ਨੂੰ ਕੀਤਾ ਉਹਨੇ ਆ ਕੇ ਦਰਵਾਜ਼ਾ ਖੋਲ੍ਹਿਆ ਬਾਰ ਦੇ ਜਿਹੜਾ ਖੜਾ ਸੀ ਉਹਦਾ ਹੋਲਿਆ ਨਹੀਂ ਉਹਨੂੰ ਮੈਂ ਦੇ ਬਿਲਕੁਲ ਨਹੀਂ ਦੇਖਿਆ ਬਾਹਰ ਵਾਲੇ ਨੇ ਅੰਦਰ ਵਾਲੇ ਦਾ ਹੋਲਿਆ ਕੱਦ ਕਿੰਦਾ ਦਾ ਸੀ ਕੱਦ ਹੋਣਾ 5 ਫੁੱਟ 8 ਇੰਚ ਹੋਣਾ ਕਰਦਾ ਦਾ ਕਿੰਨੀ ਕੁ ਉਮਰ ਦੇ ਲੱਗਦੇ ਸੀ 22 23 ਸਾਲ ਦਾ ਹੋਣਾ 22 23 ਸਾਲ ਦਾ ਫਿਰ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਹਾਂਜੀ ਪੁਲਿਸ ਨੂੰ ਇਨਫੋਰਮ ਕੀਤਾ ਸਬੰਧਨ ਰਿਪੋਰਟ ਕੀਤੀ ਹੈ ਜਾਂ ਥਾਣੇ ਨਹੀਂ ਕੰਟਰੋਲ ਰੂਮ ਚ ਕੀਤਾ ਸੀ ਆਇਆ ਤੁਸੀਂ ਹਾਂ ਹਾਂ ਪੁਲਿਸ ਚਲੇ ਆ ਗਏ ਸੀ ਸਾਰੇ ਦੇਖੀਏ ਹਾਂਜੀ ਇਹ ਜੀ ਤਾਂ ਸ਼ਾਇਦ ਦੇ ਹਾਲਾਤ ਖਰਾਬ ਹੋ ਰਿਹਾ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਡਾਕ ਕੇ ਪੈਂਦੇ ਆ ਔਰ ਅੱਜ ਤੁਹਾਡੇ ਨਾਲ ਹੋ ਗਈ ਹੈ ਜਿਆਦਾ ਟਾਈਮ ਹੀ ਨਹੀਂ ਹੋਇਆ 8:30 9:00 ਵਜੇ ਦਾ ਟਾਈਮ ਹੋਣਾ ਸਾਢੇ 7:00 ਵਜੇ ਸਾਢੇ 7:00 ਵਜੇ ਕੀ ਕਹਿਣਾ ਚਾਹੋਗੇ ਹਾਲਾਤ ਬਹੁਤ ਖਰਾਬ ਨੇ ਦੁਕਾਨਦਾਰ ਜਿਹੜੇ ਨੇ ਉਹ ਸੌਫਟ ਟਾਰਗੇਟ ਹੋ ਗਿਆ ਇਹਨਾਂ ਵਾਸਤੇ ਦੁਕਾਨਦਾਰ ਦੀ ਹੁਣ ਕੋਈ ਸੇਫਟੀ ਨਹੀਂ ਹੈਗੀ ਇੱਥੇ ਕਿਸੇ ਨਾਲ ਵੀ ਹੋ ਸਕਦਾ ਕੱਲ ਨੂੰ ਬਾਕੀ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਆਪਣਾ ਧਿਆਨ ਆਪਣਾ ਧਿਆਨ ਰੱਖੋ स्कोर की हो सकता